It's your Bolly Holly Baba.
It's ਮੁਸ਼ਕਿੰਗ 20% ਮੁਸ਼ਕ। एक बार ਚੱਕੋਗੇ ਤਾਂ ਬਾਰ ਬਾਰ ਪੱਥੋਗੇ। ਠੰਡਾ ਠੰਡਾ ਗੋਆ, ਡੱਬ ਖੜੱਬੀ ਗਾਇਕਾ, ਗੰਦ ਪਾ।
ਸਤਿ ਸ਼੍ਰੀ ਅਕਾਲ ਜੀ, bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਆਪਾਂ ਅੱਜ ਗੱਲ ਕਰਾਂਗੇ TikTok star Jaskaran Sandhu ਬਾਰੇ, ਜਿਸ ਦੀਆਂ ਵੀਡੀਓਜ਼ ਅੱਜਕੱਲ ਸੋਸ਼ਲ ਮੀਡੀਆ ਤੇ ਧੂਮਾਂ ਪਾ ਰਹੀਆਂ ਤੇ ਖਾਸ ਤੌਰ ਤੇ Jaskaran Sandhu ਦੀਆਂ ਵੀਡੀਓਜ਼ ਨੂੰ TikTok ਦੇ ਉੱਪਰ ਦਰਸ਼ਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਉਹ ਆਪਣੀ ਹਰ ਇੱਕ ਵੀਡੀਓ ਵਿੱਚ ਇੱਕ ਅਜਿਹਾ ਅਲੱਗ ਟੈਲੈਂਟ ਸ਼ੋਅ ਕਰਦਾ ਜਿਸ ਨੂੰ ਦਰਸ਼ਕ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ Jaskaran Sandhu ਆਪਣੀ ਹਰ ਇੱਕ ਵੀਡੀਓ ਰਾਹੀਂ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਹਸਾਉਂਦੇ ਆ, ਉਹਨਾਂ ਨੂੰ ਖੁਸ਼ ਕਰਦੇ ਆ। ਸੋ ਦੋਸਤੋ, ਆਓ ਆਪਾਂ Jaskaran Sandhu ਦੀਆਂ ਕੁਝ ਉਹ ਵੀਡੀਓਜ਼ ਦੇਖ ਲੈਂਦੇ ਆ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਚੱਲ ਰਹੀਆਂ।
ਲਾ ਦੇ ਤੀਰ ਟਿਕਾਣੇ ਵੇ ਜਿਹੜੇ ਸਮੇਂ ਤੋਂ ਮਿੱਥਿਆ।
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਉਹ ਕਲੀ ਤੇ ਲੈ ਆਂਦੀ ਮੇਰਾ ਜਰਦਾ ਕਿੱਥੇ ਆ?
ਮਾਹੀ ਮੈਨੂੰ ਛੱਡਿਓ ਨਾ ਕਿ ਤੇਰੇ ਬਿਨ ਦਿਲ ਨਹੀਂ ਲੱਗਣਾ।
ਤੇਰੇ ਕਿਹੜਾ ਜੁੰਡੇ ਫੜੇ ਨੇ ਵੇ ਜਿਹੜਾ ਭੌਂਕੀ ਜਾਨਾ ਏ ਤੂੰ ਸੱਜਣਾ।
ਹੋ ਕਦੋਂ ਪਿਆਰ ਵਾਲੀ ਬਾਤਾਂ ਦੱਸ ਪਾਵੇਂਗਾ, ਪਿਆਰ ਵਾਲੀ ਬਾਤਾਂ ਦੱਸ ਪਾਵੇਂਗਾ, ਅੱਖਾਂ ਨੂੰ ਅੱਖਾਂ ਵਿੱਚ ਭਰ ਕੇ।
ਹੋ ਕੱਲ ਲੱਗਣੀ ਸ਼ਬੀਲ ਮੇਰੇ ਯਾਰ ਜੀ, ਘਰੇ ਲੈ ਆਇਓ ਡੋਲੂ ਭਰ ਕੇ।
ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਤਾਂ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ।
ਜੇ ਵੀਡੀਓ ਮੇਰੀ ਲਾਈਕ ਨਹੀਂ ਕਰਨੀ, ਤੇਰਾ ਫਿੱਟੇ ਮੂੰਹ ਮਿੱਤਰਾ।
ਸੋ ਦੋਸਤੋ, ਜਿਵੇਂ ਤੁਸੀਂ Jaskaran Sandhu ਦੀਆਂ ਵੀਡੀਓਜ਼ ਦੇਖੀਆਂ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈਆਂ, ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀਆਂ ਹੋਣੀਆਂ। ਜੇ ਦੋਸਤੋ ਵੀਡੀਓ ਵਧੀਆ ਲੱਗੀਆਂ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ Jaskaran Sandhu ਦੀਆਂ ਵੀਡੀਓਜ਼ ਕਿਵੇਂ ਲੱਗੀਆਂ ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।